ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅਸ- ਅਸੀਂ ਇੱਥੇ ਅ, ਮਕਰਾਣਾ ਆਏ ਸੀ, ਚਲੋ ਨਰਾਇਣਾ ਆਏ ਸੀ ਤੇ ਉੱਥੋਂ ਪਤਾ ਲੱਗਾ ਵੀ ਮਕਰਾਣਾ ਗੁਰਦੁਆਰਾ ਸਾਹਿਬ ਹੈਗਾ ਹੈ ਤੇ ਬੜਾ ਸੋਹਣਾ ਗੁਰਦੁਆਰਾ ਸਾਹਿਬ ਆ। ਤੇ ਜਦੋਂ ਇੱਥੇ ਆਏ ਤੇ ਮੇਰੀਆਂ ਪਲੇਟਾਂ ਹੋ ਗਈਆਂ ਖਤਮ, ਮੈਨੂੰ ਬੁਖਾਰ ਚੜਿਆ ਸੀ, ਪਲੇਟਾਂ ਫੁੱਕ ਗਈਆਂ ਮੇਰੀਆਂ, ਮੈਂ ਵੀ ਹੁਣ ਘਰ ਜਾਣਾ ਪੈਣਾ। ਪਰ ਇਸ ਪਰਿਵਾਰ ਨੇ, ਜਿਹੜਾ ਪਰਿਵਾਰ ਜਿਹੜਾ ਇਹ ਗੁਰੂ ਮਹਾਰਾਜ ਦਾ ਪਰਿਵਾਰ ਆ ਤੇ ਇਹੋ ਜਿਹੇ ਗੁਰਸਿੱਖ ਨੇ ਇੰਨਾ ਪ੍ਰੇਮ ਸਨੇਹ ਮੋਹ ਕੀਤਾ ਇਹਨਾਂ ਨੇ ਵੀ ਮੇਰੀਆਂ ਪਲੇਟਾਂ ਏਮਸ ਦਿੱਲੀ ਤੋਂ ਉਰਾਂ ਮੁੜਨੀਆਂ ਨਹੀਂ ਸੀ, ਇਹਨਾਂ ਨੇ ਮੋੜਤੀਆਂ ਇੱਥੇ ਹੀ। ਤੇ ਇਹਨਾਂ ਮਨ ਖੁਸ਼ ਹੋਇਆ ਸਾਰਿਆਂ ਦੇ ਨਾਲ। ਬੜਾ ਸੋਹਣਾ ਗੁਰਦੁਆਰਾ ਸਾਹਿਬ ਆ, ਬੜਾ ਸੋਹਣਾ ਇਹਨਾਂ ਨੇ ਸਾਨੂੰ ਲੰਗਰ ਛਕਾਇਆ ਤੇ ਯਾਨੀ ਇਹ ਸਮਝ ਲਓ ਵੀ ਅਸੀਂ ਘਰ ਭੁੱਲ ਗਏ, ਘਰ ਵੀ ਇਸ ਤਰ੍ਹਾਂ ਨਹੀਂ ਸਾਨੂੰ ਹੁੰਦਾ। ਸਾਗ, ਮਕਈ ਦੀਆਂ ਰੋਟੀਆਂ, ਬਾਜਰਾ, ਪਪੀਤਿਆਂ ਦਾ ਜੂਸ ਤੇ ਇਸ ਤਰ੍ਹਾਂ ਦੀ ਇਹਨਾਂ ਨੇ ਸਾਡੇ ਨਾਲ ਮਤਲਬ ਮੋਹ ਕੀਤਾ ਹੈ ਤੇ ਇਹਨਾਂ ਦਾ ਧੰਨਵਾਦ ਕਰਦੇ ਹਾਂ ਅਸੀਂ ਕਿ ਤੁਸੀਂ ਸਾਡਾ ਇੰਨਾ ਪ- ਪ੍ਰੇਮ ਪਿਆਰ ਮੋਹ ਬਖਸ਼ਿਆ ਤੇ ਮਹਾਰਾਜ ਚੜ੍ਹਦੀਆਂ ਕਲਾ ਬਖਸ਼ੇ। ਇਹ ਗੁਰਦੁਆਰਾ ਸਾਹਿਬ ਬਾਬਾ ਜੀ ਕਦੋਂ ਕੁ ਤੋਂ ਅਹ, ਬਣਿਆ ਹੈ ਮਹਾਰਾਜ ਦਾ ਸਥਾਨ ਇੱਥੇ?
ਇਹ ਅੰਦਾਜ਼ਾ ਸੱਤਰ 'ਚ।
ਅੱਛਾ ਜੀ।
ਹਾਂਜੀ।
ਅੱਛਾ ਜੀ।
ਇੱਥੇ ਸੰਤ ਬਾਬਾ ਸੇਵਾ ਸਿੰਘ ਜੀ, ਉਹਨਾਂ ਦੇ ਮਤਲਬ ਸੇਵਾ ਦੇਖ ਰੇਖ ਹੇਠ ਚੱਲਦੇ ਇੱਥੇ।
ਅੱਛਾ ਜੀ। ਅੱਛਾ ਜੀ, ਗੁਰਦੁਆਰਾ ਸਾਹਿਬ ਜਿਹੜੇ ਖਡੂਰ ਸਾਹਿਬ ਵਾਲੇ ਮਹਾਂਪੁਰਸ਼ ਨੇ।
ਹਾਂਜੀ। ਖਡੂਰ ਸਾਹਿਬ ਮਹਾਂਪੁਰਖ ਸੰਤ ਬਾਬਾ ਸੇਵਾ ਸਿੰਘ ਜੀ ਪਦਮ ਸ੍ਰੀ।
ਠੀਕ ਹੈ ਜੀ। ਤੇ ਇਹ ਕੋਈ ਇਤਿਹਾਸਿਕ ਜਗ੍ਹਾ ਹੈ ਜਾਂ ਵੈਸੇ ਹੀ ਗੁਰਦੁਆਰਾ ਸਾਹਿਬ?
ਨਹੀਂ, ਵੈਸੇ ਮਤਲਬ ਸਾਰੇ ਸੰਤ ਮਹਾਂਪੁਰਸ਼ ਆਉਂਦੇ ਇੱਥੇ, ਇੱਥੇ ਰੁਕਦੇ, ਇੱਥੋਂ ਮਤਲਬ ਮਾਰਬਲ ਖੜਦੇ ਤੇ ਉਹਨਾਂ ਦਾ ਰਹਿਣ ਸਹਿਣ ਦਾ ਕਰਕੇ ਉਹਨਾਂ ਨੇ ਮਹਾਂਪੁਰਖਾਂ ਨੇ।
ਅੱਛਾ ਜੀ। ਹਾਂਜੀ। ਆ ਅੱਛਾ, ਜਦੋਂ ਸੰਗਮਰਮਰ ਲੈ ਕੇ ਜਾਂਦੇ ਤੇ ਫਿਰ ਆਹੋ ਮਹਾਂਪੁਰਸ਼ਾਂ ਦੇ ਹੋਟਲਾਂ 'ਚ ਰੁਕਣਾ ਨਹੀਂ ਹੁੰਦਾ।
ਹਾਂਜੀ ਹਾਂਜੀ ਹਾਂਜੀ। ਜਿੱਥੇ ਸੇਵਾ ਚੱਲਦੀ ਹੈ ਮਕਾਰ ਸੇਵਾ ਵਾਲੇ, ਉਹ ਲੋਕਲ ਕਮੇਟੀਆਂ ਹੈਗੀਆਂ, ਉਹ ਮਤ ਜਿੱਥੇ ਮਤਲਬ ਮਤਲਬ ਦਰਬਾਰ ਦੀ ਸੇਵਾ।
ਹਾਂਜੀ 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 ਜੋ ਵੀ ਜਾਣੀ ਕਿ ਗੁਰੂ ਘਰ ਦੇ ਜਿਹੜੇ ਸਿੰਘ ਨੇ, ਜਿਹੜੇ ਸੇਵਾਦਾਰ ਨੇ, ਉਹ ਇੱਥੇ ਆਣ ਕੇ ਰੁਕਦੇ ਆ, ਤਾਂ ਮਹਾਂਪੁਰਸ਼ਾਂ ਨੇ ਇਹ ਜਗ੍ਹਾ ਬਣਾਈ।
ਹਾਂਜੀ ਹਾਂਜੀ, ਇੱਥੇ ਰੁਕਦੇ। ਹਾਂਜੀ ਹਾਂਜੀ, ਉਹਨਾਂ ਨੇ ਕਿਰਪਾ ਕੀਤੀ ਮਹਾਂਪੁਰਖਾਂ ਨੇ ਤਾਂ ਸਾਰੇ ਸੰਤ ਮਹਾਂਪੁਰਸ਼ ਆਉਂਦੇ ਇੱਥੇ।
ਠੀਕ ਹੈ ਜੀ, ਚਲੋ। ਤੇ ਤੇ ਆਪ ਜੀ ਸ਼ੁਰੂ ਤੋਂ ਕਈ ਸਮੇਂ ਤੋਂ ਸੇਵਾ ਨਿਭਾ ਰਹੇ ਹੋ?
ਹਾਂਜੀ, ਦੋ ਹਜ਼ਾਰ ਬਾਰਾਂ ਚ ਮਤਲਬ ਇੱਥੇ ਸੇਵਾ ਡਿਊਟੀ ਲੱਗੀ ਸੀ ਮਹਾਂਪੁਰਖਾਂ ਨੇ।
ਬੜਾ ਚੰਗਾ, ਮਹਾਰਾਜ ਇਸੇ ਤਰ੍ਹਾਂ ਹੀ ਚੜ੍ਹਦੀ ਕਲਾ, ਇੱਥੇ ਹੀ ਸੇਵਾ ਨਿਭਾਉਂਦੇ ਰਹੋ। ਇਹ ਵੀ ਇਹ ਨਾਲੇ ਤੇ ਲੰਗਰ ਪਕਾਉਂਦੇ ਜੇ, ਬੜਾ ਸਵਾਦ, ਪਛਾਣ ਲਓ, ਜੇ ਕਿਤੇ ਆਓ ਤਾਂ ਖਾ ਕੇ ਜ਼ਰੂਰ ਜਾਇਓ, ਤੰਗ ਕਰਕੇ ਇਹਨਾਂ ਨੂੰ।
ਹਾਂਜੀ।
ਇਹ ਸਾਰਾ ਹੀ ਪਰਿਵਾਰ ਇਸੇ ਤਰ੍ਹਾਂ ਹੀ ਆਹ ਸਿੰਘ ਜਿਹੜੇ ਨੇ ਸੇਵਕ ਸਿੰਘ, ਇਹ ਵੀ ਕਿਤੇ ਲੰਗਰ ਪ੍ਰਸ਼ਾਦਾ ਜੇ ਦੇਣਗੇ ਤੇ ਹਿਲਦੇ ਹੀ ਨਹੀਂ। ਮਤਲਬ ਜੇ ਤੁਸੀਂ ਆਖੋ ਵੀ ਚਲੇ ਜਾਓ, ਮੈਂ ਆਂਦਾ ਰਿਹਾ ਵੀ ਚਲੇ ਜਾਓ, ਬਸ ਛਕ ਲਿਆ ਸੀ, ਤੇ ਤਾਂ ਵੀ ਜਿੰਨਾ ਚਿਰ ਥਾਲੀ ਲੈ ਕੇ ਚੁੱਕ ਕੇ ਨਹੀਂ ਚਲੇ ਜਾਂਦਾ ਬੰਦਾ, ਓਨਾ ਚਿਰ ਹਟਦੇ ਨਹੀਂ। ਇਹੋ ਜਿਹੇ ਪ੍ਰੇਮੀ ਸਿੰਘ ਨੇ। ਤੇ ਇਹ ਆ ਵੀ ਬਸ ਇਹ ਪੜ੍ਹਨ ਹੀ ਨਹੀਂ ਜਾਂਦਾ, ਹੋਰ ਕੋਈ ਗੱਲ ਨਹੀਂ, ਸਭ ਠੀਕ ਹੈ, ਲੱਸੀ ਤੋਂ ਬਿਨਾਂ ਨਹੀਂ ਹੋਰ ਕੋਈ ਗੱਲ।
ਪੜ੍ਹਾਈ ਵੀ ਜਾਈਦਾ, ਕਿਸੇ ਉਹ ਕਰ ਲਈਦੀ, ਰਾਤ ਨੂੰ ਖੇਲ ਵੀ ਲਈਦਾ ਥੋੜਾ ਬਹੁਤਾ।
ਪੜ੍ਹਦੇ। ਚਲੋ ਚਲੋ ਚੰਗਾ। ਉਹ ਭੈਣ ਜੀ ਪ੍ਰਸ਼ਾਦੇ ਪਕਾਉਣ ਵਾਲੇ ਤੇ ਪਾਸੇ ਹੋ ਗਏ ਜੇ, ਚੁੱਪ ਕਰਕੇ ਦਵਾ ਦਾ।
ਹਾਂਜੀ
ਚਲੋ ਮਹਾਰਾਜ ਚੜ੍ਹਦੀ ਕਲਾ ਬਖਸ਼ੇ ਸਾਰੇ ਪਰਿਵਾਰ ਨੂੰ ਤੇ ਹੱਸਦੇ ਖੇਡਦੇ ਰਹੋ,
ਹਾਂਜੀ
ਹਾਂਜੀ
ਜਿਉਂਦੇ ਰਹੇ ਤੇ ਫੇਰ ਮਿਲਾਂਗੇ।
ਹਾਂਜੀ।
ਠੀਕ ਹੈ।
ਹਾਂਜੀ।
ਇਹਨੂੰ ਐਮਐਲਏ ਬਣਾਉਣਾ ਬਾਬਾ ਜੀ ਕਹਿੰਦੇ ਆ,
ਇਹਨਾਂ ਦੀ ਇੱਛਾ ਮੇਲੇ ਬਣਨ ਦੀ ਆ ਬਹੁਤ, ਆਂਦੇ ਕਿ ਕਾਨੂੰਨ ਬਾਰੇ ਕਾਪੀ ਪੜ੍ਹੀ, ਥੋੜੀ ਪੜ੍ਹਦੇ ਰਹਿੰਦੇ ਆ।
ਬਸ ਕਾਨੂੰਨ ਦੀ ਕਾਪੀ ਪੜ੍ਹ ਲਈ ਤੇ ਐਮਐਲਏ ਬਣਨਾ, ਪਰ ਜਦੋਂ ਗੱਲ ਆਵੇ ਮਜ਼ਬੂਤੀ ਦੀ ਤੇ ਉਦੋਂ ਮਜਬੂਰ ਕਰ ਦੇਣਾ ਅਗਲੇ ਨੂੰ। ਕੀ ਕਰਦੇ ਹੁੰਦੇ ਆ ਦੱਸੀ?
ਹਾਂਜੀ, ਮਜਬੂਰ ਕਾ- ਕਾਨੂੰਨ ਜਾਂ ਇਹਨਾਂ ਨੇ ਜਨੂਨ ਕਹੀਦਾ ਨੇ ਕਾਨੂੰਨ ਸੁਣ ਲੈਂਦੇ।
ਅਹ ਕਿਹੜਾ ਕਾਨੂੰਨ ਹੀ ਬਦਲ ਦਿੰਦਾ ਹੁੰਦਾ ਇਹ। ਹਾਂ, ਜੇ ਕੋਈ ਗੱਲ ਕਰੀਏ ਵੀ ਜਨੂਨ ਦੀ ਗੱਲ ਆ ਤੇ ਆਂਦਾ ਹੈ ਕਾਨੂੰਨ, ਕਿਹੜਾ ਕਾਨੂੰਨ ਬਣਾਉਣਾ ਦੱਸੋ, ਬਣਾ ਦਿੰਦਾ ਮੈਂ ਹੁਣੇ।
ਐਵੇਂ ਦਾ ਆ, ਇਹੋ ਜਿਹਾ ਬੰਦਾ ਬਚ ਕੇ ਰਹੋ ਇਹੋ ਜਿਹੇ ਕਾਨੂੰਨੀ ਬੰਦੇ ਤੋਂ।
ਹਾਂਜੀ ਹਾਂਜੀ।
ਤੇ ਇਧਰ ਇਹ ਕੀ ਬਣਾਉਂਦਾ? ਇਹਦੇ ਬਾਰੇ ਵੀ ਕੋਈ ਦੱਸ ਦਿਓ ਇਤਿਹਾਸ।
ਮੈਂ ਕੀ ਦੱਸਾਂ, ਉੱਲੂ ਬਣਾਉਂਦਾ।
ਅਸੀਂ ਥੋੜੀ ਨੀਂਦ ਮਾੜੀ ਰੱਖ ਲਈਦੀ ਕੰਮ 'ਚ।
ਆਹਾਂ, ਬਿਲਕੁਲ ਸਹੀ ਪਛਾਣਿਆ। ਇਹ ਘੁੰਮਣ ਫਿਰਨ ਵਾਲਾ ਬੰਦਾ, ਇਹ ਜਿੰਨਾ ਚਿਰ ਸ਼ਹਿਰ ਦੇ ਦੋ ਚੱਕਰ ਨਾ ਲਾਵੇ, ਇਹਨੂੰ ਰੋਟੀ ਹਜਮ ਨਹੀਂ ਹੁੰਦੀ।
ਹਾਂਜੀ ਹਾਂਜੀ।
ਸੀ ਇਹਨਾਂ ਨੇ ਸਾਨੂੰ ਇੰਨਾ ਪਿਆਰ ਦਿੱਤਾ ਭੈਣ ਜੀ ਨੇ। ਆ ਆ ਇਹਨਾਂ ਦੀ ਬੇਟੀ ਕਿਰਨ ਇੰਨਾ ਨਾ ਇੱਥੋਂ ਜਾਣ ਨੂੰ ਜੀ ਕਰਨ ਦਿਆ, ਨਾ ਇਹਨਾਂ ਦਾ ਘੱਲਣ ਨੂੰ ਆ, ਤੇ ਕਹਿੰਦੇ ਇੱਥੇ ਇੱਥੇ ਹੀ ਰਹੋ, ਨਵਾਂ ਸਾਲ ਇੱਥੇ ਹੀ ਮਨਾਵਾਂਗੇ, ਲੋਹੜੀ ਇੱਥੇ ਮਨਾਵਾਂਗੇ, ਪਰ ਸਾਨੂੰ ਜਾਣਾ ਪੈਣਾ। ਬੋਲੋ ਤੁਸੀਂ ਵੀ ਕੋਈ।
ਇਹ ਤੇ ਸਾਨੂੰ ਇੰਨੇ ਵਧੀਆ ਲੱਗਣ ਦੇ ਨੇ ਕਿ ਮਤਲਬ ਜਿਵੇਂ ਸਾਡਾ ਪਰਿਵਾਰ ਹੁੰਦਾ ਆ, ਸਾਡਾ ਘੱਲਣ ਨੂੰ ਮਨ ਨਹੀਂ ਕਰਨ ਦਿਆ। ਮਾਂ ਪਿਓ ਤੱਕ ਹੀ, ਭੈਣ ਭਰਾਵਾਂ ਤੱਕ ਯਾਦ ਨਹੀਂ ਆਉਣ ਦੇ, ਇੰਨਾ ਵਧੀਆ ਪਰਿਵਾਰ ਆਇਆ ਆ ਇਹ।
ਇੰਜ ਲੱਗਣ ਡਿਆ ਜਿਵੇਂ ਵਾਕਈ ਕਿਤੇ ਵਿਛੜੇ ਹੋਏ ਜਨਮਾਂ ਦੇ।
ਹਾਂ, ਇਹ ਲੱਗਣ ਦਿਆ ਵੀ ਜਿਵੇਂ ਵਿਛੜੇ ਹੋਏ ਪਤਾ ਨਹੀਂ ਕਿਦੋਂ ਕਿਤੇ ਮਿਲੇ ਆ।
ਸਹੀ ਗੱਲ ਆ। ਇੰਨਾ ਜਿਹੜਾ
ਆਏ ਹੋ ਵੀ ਇਹ ਸਾਨੂੰ ਕਿਦੋਂ ਮਿਲਣਗੇ।
ਮੇਰੇ ਨਾਲ ਇੰਨਾ ਮੋਹ ਪਿਆਰ ਨਾ ਕਰਦੇ, ਸਾਡੇ ਨਾਲ ਇੰਨਾ ਘੁਲਦੇ ਮਿਲਦੇ ਨਾ, ਤੇ ਸਾਨੂੰ ਸ਼ਾਇਦ ਅਸੀਂ YouTube ਦਾ ਅੱਗੇ ਦਾ ਸਫ਼ਰ ਨਾ ਤੈਅ ਕਰ ਪਾਉਂਦੇ ਅਸੀਂ ਵਾਪਸ। ਚਲੋ ਭੈਣ ਜੀ, ਚੱਲਦੇ ਆਂ, ਫੇਰ ਮਿਲਾਂਗੇ ਕਦੀ। ਉਹਦੇ ਤੁਸੀਂ ਵੀ ਆਇਓ ਕਦੀ ਸਾਡੇ ਉੱਥੇ ਘੁੰਮਣ, ਤੁਹਾਨੂੰ ਵੀ ਅਸੀਂ ਘੁਮਾਵਾਂਗੇ।
ਚੱਲ ਠੀਕ ਠੀਕ ਠੀਕ, ਤੁਸੀਂ ਤੁਸੀਂ ਵੀ ਆਇਓ।
ਆ ਗੁਰੂ ਘਰ ਦੇ ਸੇਵਾਦਾਰ ਨੇ, ਬੜੇ ਸੱਚੇ ਮਨੋਂ ਸਾਰੇ ਇੱਥੇ ਸੇਵਾ ਕਰਦੇ ਆ। ਅੱਜ ਦੀ ਵੀਡੀਓ ਇੱਥੇ ਸਮਾਪਤ ਕਰਦੇ ਆ। ਮਿਲਦੇ ਆ ਨਵੇਂ ਬਲੌਗ 'ਚ ਨਵੀਂ ਜਗ੍ਹਾ ਤੇ। ਵੀਡੀਓ ਚੰਗੀ ਲੱਗੀ ਹੋਵੇ ਤੇ ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ ਤੇ ਵੱਧ ਤੋਂ ਵੱਧ ਸ਼ੇਅਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।